ਬੀਬੀ ਸੀ ਇਹਨਾਂ ਦੀ ਮੰਤਰੀ, ਕੀ ਨਾਂ ਜੀ ਉਹਦਾ? ਅਨਮੋਲ ਗਗਨ। ਐਂ ਕਹਿੰਦੀ ਸੀ, ਐਂ ਦਵਾਂਗੇ ਐਮਐਸਪੀ। ਕਹਿੰਦੀ 5 ਮਿੰਟ 'ਚ ਦਵਾਂਗੇ, ਕੈਪਟਨ ਹਟ ਪਿੱਛੇ। ਕੈਪਟਨ ਨੂੰ ਹਟੇ ਨੂੰ ਤਾਂ 2 ਸਾਲ ਹੋ ਗਏ, ਤੇਰੇ ਹੁਣ ਨੀ ਕੰਮ ਕਾਬੂ ਆਉਂਦਾ, ਕਿੱਧਰ ਗਈ ਐਮਐਸਪੀ? ਤੁਹਾਡਾ ਕੇਜਰੀਵਾਲ ਕਹਿੰਦਾ ਸੀ, ਕਹਿੰਦਾ ਜੀ ਇਹ ਜਿਹੜਾ ਨੁਕਸਾਨ ਹੋ ਰਿਹਾ ਨਾ ਗੜੇਮਾਰੀ ਕਰਕੇ ਤੇ ਹੋਰ ਖਰਾਬਾ ਹੋ ਰਿਹਾ, ਕਹਿੰਦਾ ਗਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ। ਉਹ ਦੱਸੋ ਮਾਝੇ ਵਾਲਿਓ, ਆਇਆ 20,000 ਰੁਪਈਆ? ਗਰਦਾਵਰੀ ਹਲੇ 3 ਵਾਰੀ 4 ਵਾਰੀ ਗਰਦਾਵਰੀ ਹੋ ਗਈ ਹੈ 2 ਸਾਲਾਂ 'ਚ, ਹਲੇ ਪਹਿਲੇ 22 ਦੇ ਪੈਸੇ ਨਹੀਂ ਆਏ। ਇਸ ਲਈ ਹਾਲਾਤ ਕਿਸੇ ਪਾਸਿਓਂ ਵੀ ਕੋਈ ਇਹੋ ਜਿਹੇ ਹੈ ਨਹੀਂ। ਔਰ ਮੈਂ ਅੱਜ ਇੱਕ ਵਾਰਨਿੰਗ ਦੇ ਕੇ ਚੱਲਿਆ, ਇੱਕ ਇਹਨਾਂ ਦੇ ਐਮਪੀ ਜਿਹੜਾ 6 ਵਾਰੀ ਬਣਿਆ, ਉਹਨੇ ਗੱਲ ਕੱਢਤੀ ਆ, ਜਿਹੜਾ ਇਹਨਾਂ ਦੇ ਸੰਗਠਨ ਚੋਂ ਸੀ, ਜਿਹਨੇ ਕਿਹਾ ਕਿ ਜੇ ਐਤਕੀ ਦਿੱਲੀ 'ਚ ਸਾਡੀ ਕੱਲੀ ਸਰਕਾਰ ਬਣਾ ਦਿਓ ਤੇ ਸੰਵਿਧਾਨ ਨੂੰ ਵੀ ਬਦਲਣਗੇ, ਰੈਜ਼ਰਵੇਸ਼ਨ ਨੂੰ ਵੀ ਇਹ ਖਤਮ ਕਰਨਗੇ, ਕਿਉਂਕਿ ਇੱਕ ਸੋਚ ਹੈ ਰੈਜ਼ਰਵੇਸ਼ਨ ਖਤਮ ਕਰਨੀ। ਬਾਬਾ ਸਾਹਿਬ ਅੰਬੇਦਕਰ ਦਾ ਉਹ ਸਤਿਕਾਰ ਕਰਦੇ ਆ ਗੱਲੀਂ ਬਾਤੀਂ, ਜਿਵੇਂ ਸਵਾਮੀਨਾਥਨ ਦਾ ਕਰਦੇ ਆ। ਸਵਾਮੀਨਾਥਨ ਕਮਿਸ਼ਨ ਨੂੰ ਭਾਰਤ ਰਤਨਾ ਤਾਂ ਦੇਤਾ ਐਮ ਐਸ ਸਵਾਮੀਨਾਥਨ ਨੂੰ, ਮਗਰ ਸਵਾਮੀਨਾਥਨ ਦੀ ਰੂਹ ਨੂੰ, ਕਲੇਜੇ ਨੂੰ ਜੇ ਠੰਡ ਪਾਉਣੀ ਸੀ ਤੇ ਕਿਸੇ ਕਿਸਾਨਾਂ ਦੀ ਇਨਕਮ ਵੀ ਫਿਰ C2 50% ਦੁੱਗਣੀ ਕਰ ਦਿੰਦੇ, ਕਿਸਾਨ ਖੁਦਕੁਸ਼ੀ ਨਾ ਕਰਦੇ। ਤੇ ਮੈਂ ਸਮਝਦਾ ਉਹ ਅਸੀਂ ਅਸਲੀ ਭਾਰਤ ਰਤਨਾ ਸਵਾਮੀਨਾਥਨ ਨੂੰ ਹੋਣਾ ਸੀ। ਉਹਦੀ ਕੁੜੀ ਨੇ ਇਹ ਗੱਲ ਕਹੀ, ਉਹਦੀ ਧੀ ਨੇ ਇਹ ਗੱਲ ਕਹੀ ਕਿ ਉਹਦਾ ਸਤਿਕਾਰ ਨਹੀਂ। ਇਸ ਲਈ ਮੇਰੇ ਵੀਰੋ, ਪੰਜਾਬ ਦੀ ਇਹ ਖੇਤੀ ਨਾਲ ਸੰਬੰਧਿਤ ਇਕਾਨਮੀ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ, ਵਪਾਰ ਨੂੰ ਵਪਾਰ ਮਿਲੂ। ਮਗਰ ਜੇ ਖੇਤੀ ਫੇਲ ਕਰਤੀ, ਇਹ ਸੂਬਾ ਖੇਤੀ ਪ੍ਰਧਾਨ ਸੂਬਾ, ਤੇ ਫਿਰ ਪੰਜਾਬ ਫੇਲ ਹੋ ਜਾਣਾ। ਇਸ ਲਈ ਮੇਰੇ ਵੀਰੋ, ਆ ਮੰਡੀਆਂ ਬੰਦ ਕਰਨ ਦੀਆਂ ਸ਼ਰਾਰਤਾਂ, ਆ 26 ਮੰਡੀਆਂ ਦੀ ਨੋਟੀਫਿਕੇਸ਼ਨ ਕਰਤੀ ਸੀ, ਉਹਦਾ ਰੌਲਾ ਪੈ ਗਿਆ। ਨਹੀਂ ਤਾਂ ਇਹ ਫੈਸਲਾ ਵੀ ਕਿਹਦੇ ਨਾਲ ਰਲ ਕੇ ਹੋਇਆ ਸੀ? ਕੇਂਦਰ ਦੀ ਸਰਕਾਰ ਨਾਲ। ਹੌਲੀ ਹੌਲੀ ਮੰਡੀਕਰਨ ਸਿਸਟਮ ਫੇਲ ਕਰੋ, ਮੁੜ ਕੇ ਤੁਸੀਂ ਸਿੱਧੇ ਵੱਡੇ ਵਪਾਰੀਆਂ ਦੇ ਵੱਸ ਪੈ ਜਾਓਗੇ। ਇਹ ਬੜੀ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ, ਇਹ ਤੋਂ ਸੁਚੇਤ ਰਹਿਣ ਦੀ ਲੋੜ ਹੈ ਤੇ ਚੰਗਾ ਕਾਬਲ ਵਕੀਲ ਕਰੋ ਜਿਹਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਉਹਦਾ ਸਮਝੌਤਾ ਹੈ ਤੇ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂ ਇੱਥੋਂ ਦੇ ਰਹਿੰਦੇ ਲੋਕਾਂ ਨਾਲ ਸਮਝੌਤਾ, ਉਹਨਾਂ ਦੀ ਹੱਕ ਸੱਚ ਦੀ ਗੱਲ ਦਾ ਸਮਝੌਤਾ ਹੈ। ਇਹ ਆਸ ਨਾਲ, ਇਹ ਉਮੀਦ ਨਾਲ ਕਿ ਤੁਸੀਂ ਹੁਣ ਦਿਨ ਰਾਤ ਇੱਕ ਕਰਕੇ ਭਾਈ ਆਪਦੇ ਆਪਦੇ ਹਲਕਿਆਂ 'ਚ, ਆਪਦੀ ਆਪਦੀ ਵਾਰਡਾਂ 'ਚ, ਗਰਮੀ ਬੜੀ ਹੋਣੀ ਹੈ ਮਗਰ ਉਹ ਗਰਮੀ ਨੂੰ ਮਹਿਸੂਸ ਨਾ ਕਰਿਓ, 2 ਮਹੀਨੇ ਠੋਕ ਕੇ ਲਾ ਦਿਓ। ਜੇ ਐਤਕੀ ਤੱਕੜੀ ਨੂੰ ਕਾਮਯਾਬ ਕਰਕੇ ਭੇਜੋਗੇ ਤੇ ਮੈਂ ਸਮਝਦਾ ਵਧੀਆ ਕਾਬਲ ਵਕੀਲ ਜਦੋਂ ਜਾ ਕੇ ਪਾਰਲੀਮੈਂਟ 'ਚ ਤੁਹਾਡੀ ਗੱਲ ਰੱਖੂਗਾ। ਕੱਲ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਜੀ?
ਹੈ ਮਰਨ ਵਰਤ ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਕੇ ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਅਰੇ ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ Bhagwant mann ਕਿ ਕਿਤੇ ਉਹ ਬਾਹਰ ਆ ਜੇ। ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ। ਜੋ ਦਿੱਲੀ ਵਾਲੇ ਹੁਕਮਰਾਨ ਕਹਿੰਦੇ ਆ ਵੱਡੇ, ਇਹ ਉਸ ਹਿਸਾਬ ਨਾਲ ਗੱਡੀ ਚਲਾਉਂਦਾ ਆ। ਵੇਖੋ ਕਿੱਡੀ ਛੇਤੀ। ਮੈਂ ਤਾਂ ਇਹਨਾਂ ਲੀਡਰਾਂ ਤੇ ਹੈਰਾਨ। ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ ਚ ਹੈ। ਇਸ ਨਾਂ ਤੇ ਉਹ ਰੋਜ਼ ਸ਼ੁਰੂ ਹੋ ਜਾਂਦਾ 13 0 13 0 13 0। ਵੇਖੋ, ਇੱਕ ਹੋਰ ਨਾ ਗੁੱਸਾ ਕਰ ਜਿਓ, ਆ ਜਿਹੜੀ ਜਿਹਦੀ ਗੱਲ ਮੈਂ ਕਰਨ ਲੱਗਿਆ Bhagwant mann ਦੀ, ਚਲੋ ਪਿਆਰ ਨਾਲ ਮੁੱਖ ਮੰਤਰੀ ਆ, ਗੁੱਸਾ ਕਰਦੇ ਆ ਕਈ ਆਪ ਵਾਲੇ ਕਿ ਸਾਡੇ ਮੁੱਖ ਮੰਤਰੀ ਨੂੰ ਮਾੜਾ ਬੋਲਦਾ। ਤੁਸੀਂ ਸਾਰੇ ਧੀਆਂ ਪੁੱਤਾਂ ਵਾਲੇ ਹੋ ਨਾ ਜੀ, ਹਰੇਕ ਦੇ ਘਰ 'ਚ ਧੀ ਜਾਂ ਪੁੱਤ ਤਾਂ ਹੈਗਾ, ਗੁਰੂ ਕਿਰਪਾ ਕਰੇ। ਚਲੋ, ਜਿਹੜੀ ਧੀ ਆਪਦੇ ਪਿਓ ਦਾ ਸਤਿਕਾਰ ਨਾ ਕਰੇ, ਕੀ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਦਾ ਉਹ ਕਾਬਲੀਅਤ ਰੱਖਦਾ ਕਿ ਨਹੀਂ ਰੱਖਦਾ? ਦੱਸੋ ਮੈਨੂੰ, ਰੱਖਦਾ ਕਿ ਨਹੀਂ ਰੱਖਦਾ? ਜਿਹੜਾ ਮੁੱਖ ਮੰਤਰੀ ਆਪਦੀ ਧੀ ਦੀ ਫੋਟੋ 'ਚ, ਹੁਣੇ ਆਹ ਇੰਟਰਵਿਊ ਹੋਇਆ ਸੀ ਇੱਕ ਚੈਨਲ ਦਾ, ਬੜਾ ਵੱਡਾ ਪੱਤਰਕਾਰ ਸੀ, ਉਹ ਪੁੱਛਦਾ ਸੀ ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਤੇ ਆਪਦੀ ਧੀ ਨੂੰ ਸਿਆਣਨ ਤੋਂ ਭੱਜ ਗਿਆ। ਕਿ ਤੋਂ ਬੇਸ਼ਰਮ ਬੰਦਾ ਕੋਈ ਹੋ ਸਕਦਾ? ਇਹ ਕਹਿੰਦਾ ਇਹ ਤਾਂ ਮੇਰਾ ਭਾਂਜਾ, ਤੇ ਨਾਲ ਆਪਦੀ ਧੀ ਦੀ ਫੋਟੋ ਸੀ, ਫੋਟੋ ਥੱਲੇ ਨੂੰ ਕਰਤੀ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਕੀ ਉਹ ਸੂਬੇ ਦਾ ਕਦੇ ਹੋ ਸਕਦਾ ਮੇਰੇ ਵੀਰੋ? ਜਿਹੜਾ ਸ਼ਰਾਬ ਪੀ ਕੇ ਗੁਰੂ ਦੀ ਹਾਜ਼ਰੀ 'ਚ ਜਾਵੇ, ਕੀ ਤੁਸੀਂ ਕਦੇ ਉਹੋ ਜਿਹੇ ਨੂੰ ਮਾਫ ਕਰ ਸਕਦੇ ਹੋ? ਜਿਹੜਾ ਸ਼ਰਾਬ ਪੀ ਕੇ ਵਿਧਾਨ ਸਭਾ ਚਲੇ ਜਾਵੇ, ਪਾਰਲੀਮੈਂਟ ਚਲੇ ਜਾਵੇ, ਨਾਲ ਦੇ ਸਾਥੀ ਕਹਿਣ ਕਿ ਇਹ ਚੋਂ ਬਦਬੂ ਬੜੀ ਆਉਂਦੀ, ਉਹਨੂੰ ਪਰਾਂ ਬਿਠਾ ਦਿਓ, ਕੀ ਉਹਨੂੰ ਕਦੇ ਤੁਸੀਂ ਪੰਜਾਬ ਦਾ ਹਮਦਰਦੀ ਸਮਝ ਸਕਦੇ ਹੋ? ਆਮ ਤੌਰ ਤੇ ਤਾਂ ਪੁਲਿਸ ਵਾਲੇ ਵੀ ਚਲਾਨ ਕੱਟਦੇ, ਇਹਦਾ ਪਤਾ ਨਹੀਂ ਕਿਉਂ ਨਹੀਂ ਚਲਾਨ ਕੱਟਿਆ ਜਾਂਦਾ। ਕੋਈ ਸ਼ਰਾਬ ਪੀ ਕੇ ਗੱਡੀ ਤਾਂ ਚਲਾ ਕੇ ਵਿਖਾਵੇ, ਉਹਦੀ ਮਰਵਾ ਮਰਵਾ ਫੂਕਾਂ, ਫਿਰ ਉਹਨੂੰ ਕਹਿੰਦੇ ਲੈ ਤੂੰ ਤਾਂ ਸ਼ਰਾਬ ਬੜੀ ਪੀਤੀ ਆ, ਤੇ ਗੱਡੀ ਤਾਂ ਚਲਾਉਣ ਨਹੀਂ ਦਿੰਦੇ, ਇੱਥੇ ਸੂਬਾ ਹੀ ਚਲਾਉਣ ਦਿੱਤਾ ਸਾਰਾ। ਤੇ ਮੇਰੇ ਵੀਰੋ, ਫਿਰ ਕੀ ਰਿਜ਼ਲਟ ਨਿਕਲਣਾ ਸ਼ਰਾਬੀ ਬੰਦੇ ਨੇ ਜਦੋਂ ਸੂਬਾ ਚਲਾਉਣਾ? ਮੈਨੂੰ ਪਤਾ ਮੇਰੇ ਇਸ ਭਾਸ਼ਣ ਤੋਂ ਬਾਅਦ ਦਰਦ ਬੜਾ ਹੋਣਾ, ਮੈਂ ਪਰਚਾ ਦੇ ਦੇਣਾ। ਮੈਂ ਮਜੀਠਿਆ ਨਹੀਂ ਡਰਦਾ ਤੇਰੇ ਪਰਚੇ ਪੁਰਚੇ ਤੋਂ। ਯਾਦ ਰੱਖੀ, ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਆ, ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ, ਫਿਰ ਕੋਈ ਬਣ ਸਕਦਾ, ਇਹ ਵੀ ਯਾਦ ਰੱਖ ਲਈ। ਤੇ ਜੇ ਕਿਤੇ ਵਾਰੀ ਵੱਟਾ ਬਦਲ ਗਿਆ ਨਾ, ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ, ਤੇ ਫੇਰ ਤੇਰੇ ਤੋਂ ਸਹਿ ਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਨੇ। ਇਸ ਲਈ ਮੈਂ ਇਹ ਗੱਲ 'ਚ ਜਾਣਾ ਨਹੀਂ ਚਾਹੁੰਦਾ ਸੀ, ਮਗਰ ਮੈਂ ਤੁਹਾਨੂੰ ਤਾਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ, ਸਾਧ ਸੰਗਤ ਜੀ, ਉਹਨੇ ਕਦੇ ਪੰਜਾਬ ਦਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣਾ। ਔਰ ਸਮਝੌਤਾ ਵੇਖੋ ਕਿੱਡਾ ਘਟੀਆ, ਰਿਮੋਟ ਕੰਟਰੋਲ ਨਾਲ ਚੱਲਦਾ। ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਜੀ? ਹੈਂ, ਮਰਨ ਵਰਤ ਤੇ। ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਗਏ, ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ 'ਚ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ Bhagwant mann ਕਿ ਕਿਤੇ ਉਹ ਬਾਹਰ ਆ ਜੇ, ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ। ਜੋ ਦਿੱਲੀ ਵਾਲੇ ਹੁਕਮਰਾਨ ਕਹਿੰਦੇ ਆ ਵੱਡੇ, ਇਹ ਉਸ ਹਿਸਾਬ ਨਾਲ ਗੱਡੀ ਚਲਾਉਂਦਾ ਆ। ਵੇਖੋ ਕਿੱਡੀ ਛੇਤੀ। ਮੈਂ ਤਾਂ ਇਹਨਾਂ ਲੀਡਰਾਂ ਤੇ ਹੈਰਾਨ ਹਾਂ। ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ 'ਚ ਹੈ।